ਤੀਹ ਸਾਲ ਦੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਧਿਰਾਂ ਦਾ ਲੰਬੇ ਸਮੇਂ ਤੋਂ ਜ਼ਮੀਨ ਦੀ ਸਾਂਝੀ ਵੱਟ ਨੂੰ ਲੈ ਕੇ ਰੌਲਾ ਚੱਲ ਰਿਹਾ ਸੀ, ਪਰ ਗੱਲ ਉਦੋਂ ਵੱਧ ਜਾਂਦੀ ਹੈ ਜਦੋਂ ਗੁਰਪ੍ਰੀਤ ਨਾਂ ਦਾ ਨੌਜਵਾਨ ਖੇਤਾਂ ਦੇ ਵਿੱਚ ਟਰੈਕਟਰ ਦੇ ਉੱਤੇ ਕੰਮ ਕਰ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਦੂਸਰੀ ਧਿਰ ਦੇ ਵੱਲੋਂ ਉਸ ਨੂੰ ਆਵਾਜ਼ ਮਾਰ ਕੇ ਬੁਲਾਇਆ ਜਾਂਦਾ ਹੈ ਤੇ ਫਿਰ ਉਸ ਦੀ ਗਰਦਨ ਦੇ ਉੱਤੇ ਕਿਰਚਾਂ ਦੇ ਨਾਲ ਵਾਰ ਕਰ ਦਿੱਤੇ ਜਾਂਦੇ ਨੇ ਤੇ ਗੁਰਪ੍ਰੀਤ ਸਿੰਘ ਨੂੰ ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ। ਤੇ ਗੁਰਪ੍ਰੀਤ ਨੂੰ ਜਦੋਂ ਲਹੂ ਲੁਹਾਨ ਹਸਪਤਾਲ ਪਹੁੰਚਾਇਆ ਜਾਂਦਾ ਹੈ ਤਾਂ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਤਾਂ ਤੜਕਸਾਰ ਵਾਪਰੀ ਇਸ ਘਟਨਾ ਤੋਂ ਬਾਅਦ ਪੂਰੇ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ, ਕਿਉਂਕਿ ਗੁਰਪ੍ਰੀਤ ਨਾਂ ਦੇ ਨੌਜਵਾਨ ਦਾ ਕਤਲ ਹੋਇਆ ਹੈ। ਤਾਂ ਦੱਸ ਦਈਏ ਕਿ ਜ਼ਮੀਨ ਦੀ ਸਾਂਝੀ ਵੱਟ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਲੰਬੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ, ਰੌਲਾ ਚੱਲ ਰਿਹਾ ਸੀ, ਪਰ ਹੁਣ ਜਦੋਂ ਗੁਰਪ੍ਰੀਤ ਨਾਂ ਦਾ ਨੌਜਵਾਨ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਹੁੰਦਾ ਹੈ ਤਾਂ ਇਸੇ ਦੌਰਾਨ ਦੂਸਰੀ ਧਿਰ ਦੇ ਵਿਅਕਤੀ ਦੇ ਵੱਲੋਂ ਉਸ ਨੂੰ ਬੁਲਾਇਆ ਜਾਂਦਾ ਹੈ ਤੇ ਫਿਰ ਉਸ ਦੀ ਗਰਦਨ ਦੇ ਉੱਤੇ ਕਿਰਚਾਂ ਦੇ ਨਾਲ ਵਾਰ ਕਰ ਦਿੱਤੇ ਜਾਂਦੇ ਨੇ। ਬੁਰੇ ਤਰੀਕੇ ਦੇ ਨਾਲ ਗੁਰਪ੍ਰੀਤ ਨੂੰ ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ ਤੇ ਲਹੂ ਲੁਹਾਨ ਗੁਰਪ੍ਰੀਤ ਨੂੰ ਜਦੋਂ ਸਿਵਲ ਹਸਪਤਾਲ ਪਹੁੰਚਾਇਆ ਜਾਂਦਾ ਹੈ ਤਾਂ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਤਾਂ ਪੂਰੇ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਤਾਂ ਦੱਸ ਦਈਏ ਕਿ ਗੁਰਪ੍ਰੀਤ ਆਪਣੀ ਪੈਲੀ ਦੇ ਵਿੱਚ ਕੰਮ ਕਰ ਰਿਹਾ ਸੀ ਕਿ ਇਸੇ ਦੌਰਾਨ ਉਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ, ਕਿਰਚਾਂ ਦੇ ਨਾਲ ਉਸ ਦੀ ਗਰਦਨ ਦੇ ਉੱਤੇ ਵਾਰ ਕੀਤੇ ਜਾਂਦੇ ਨੇ, ਜਿਸ ਕਾਰਨ ਗੁਰਪ੍ਰੀਤ ਦਮ ਤੋੜ ਦਿੰਦਾ ਹੈ। ਤਾਂ ਹੁਣ ਇਸ ਪੂਰੇ ਵਿਵਾਦ ਤੋਂ ਬਾਅਦ, ਇਸ ਵਾਰਦਾਤ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਦੱਸ ਦਈਏ ਕਿ ਹਲਕਾ ਖੇਮਕਰਨ ਦਾ ਪਿੰਡ ਹੈ ਬਰਨਾਲਾ, ਜਿੱਥੇ ਇੱਕ ਘਟਨਾ ਵਾਪਰੀ ਹੈ। ਗੁਰਪ੍ਰੀਤ ਨਾਮ ਦੇ ਨੌਜਵਾਨ ਦਾ, ਜਿਸ ਦੀ ਉਮਰ ਤੀਹ ਸਾਲ ਹੈ, ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਲੰਬੇ ਸਮੇਂ ਤੋਂ ਦੋ ਧਿਰਾਂ ਵਿਚਾਲੇ ਜ਼ਮੀਨ ਦੀ ਸਾਂਝੀ ਵੱਟ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ ਤੇ ਹੁਣ ਗੱਲ ਉਦੋਂ ਪਾਰ ਹੋ ਜਾਂਦੀ ਹੈ ਜਦੋਂ ਦੂਸਰੀ ਧਿਰ ਦੇ ਵੱਲੋਂ ਗੁਰਪ੍ਰੀਤ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਉਸ ਦੀ ਗਰਦਨ ਦੇ ਉੱਤੇ ਕਿਰਚਾਂ ਦੇ ਨਾਲ ਵਾਰ ਕਰ ਦਿੱਤੇ ਜਾਂਦੇ ਨੇ ਤੇ ਉਸ ਨੂੰ ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ, ਜਿਸ ਦੇ ਚਲਦਿਆਂ ਗੁਰਪ੍ਰੀਤ ਦਮ ਤੋੜ ਦਿੰਦਾ ਹੈ। ਹਸਪਤਾਲ ਦੇ ਵਿੱਚ ਡਾਕਟਰਾਂ ਦੇ ਵੱਲੋਂ ਗੁਰਪ੍ਰੀਤ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਤਾਂ ਤਸਵੀਰ ਇਸ ਨੌਜਵਾਨ ਦੀ ਦਿਖਾ ਰਹੇ ਹਾਂ। ਗੁਰਪ੍ਰੀਤ ਇਸ ਦਾ ਨਾਮ ਹੈ, ਤੀਹ ਸਾਲ ਦੀ ਇਸ ਦੀ ਉਮਰ ਹੈ, ਜਿਸ ਦਾ ਕਤਲ ਕਰ ਦਿੱਤਾ ਗਿਆ ਹੈ ਤੇ ਪੂਰੇ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਗੁਰਪ੍ਰੀਤ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਜਿਹੜੀ ਹੈ ਉਹ ਲਗਾਈ ਜਾ ਰਹੀ ਹੈ।
DainikSavera ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਖਬਰ ਸਾਹਮਣੇ ਆ ਰਹੀ ਹੈ ਜਿੱਥੇ ਜ਼ਮੀਨ ਦੀ ਸਾਂਝੀ ਵੱਟ ਨੂੰ ਲੈ ਕੇ ਤੀਹ ਸਾਲ ਦੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਧਿਰਾਂ ਦਾ ਲੰਬੇ ਸਮੇਂ ਤੋਂ ਜ਼ਮੀਨ ਦੀ ਸਾਂਝੀ ਵੱਟ ਨੂੰ ਲੈ ਕੇ ਰੌਲਾ ਚੱਲ ਰਿਹਾ ਸੀ, ਪਰ ਗੱਲ ਉਦੋਂ ਵੱਧ ਜਾਂਦੀ ਹੈ ਜਦੋਂ ਗੁਰਪ੍ਰੀਤ ਨਾਂ ਦਾ ਨੌਜਵਾਨ ਖੇਤਾਂ ਦੇ ਵਿੱਚ ਟਰੈਕਟਰ ਦੇ ਉੱਤੇ ਕੰਮ ਕਰ ਰਿਹਾ ਹੁੰਦਾ ਹੈ ਕਿ ਇਸੇ ਦੌਰਾਨ ਦੂਸਰੀ ਧਿਰ ਦੇ ਵੱਲੋਂ ਉਸ ਨੂੰ ਆਵਾਜ਼ ਮਾਰ ਕੇ ਬੁਲਾਇਆ ਜਾਂਦਾ ਹੈ ਤੇ ਫਿਰ ਉਸ ਦੀ ਗਰਦਨ ਦੇ ਉੱਤੇ ਕਿਰਚਾਂ ਦੇ ਨਾਲ ਵਾਰ ਕਰ ਦਿੱਤੇ ਜਾਂਦੇ ਨੇ ਤੇ ਗੁਰਪ੍ਰੀਤ ਸਿੰਘ ਨੂੰ ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ। ਤੇ ਗੁਰਪ੍ਰੀਤ ਨੂੰ ਜਦੋਂ ਲਹੂ ਲੁਹਾਨ ਹਸਪਤਾਲ ਪਹੁੰਚਾਇਆ ਜਾਂਦਾ ਹੈ ਤਾਂ ਡਾਕਟਰਾਂ
ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ patti ਦੇ ਸਿਵਲ ਹਸਪੀਟਲ ਦੇ ਵਿੱਚ। ਤਾਂ ਗੱਲ ਕਰ ਲਈਏ ਤਾਂ ਤੜਕਸਾਰ ਜਿਹੜੇ ਵੱਟ ਨੂੰ ਲੈ ਕੇ ਜਿਹੜਾ ਇੱਕ ਨੌਜਵਾਨ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਤਾਂ ਅਹ, ਸਾਂਝੀ ਵੱਟ ਦਾ ਜਿਹੜਾ ਨੂੰ ਲੈ ਕੇ ਜਿਹੜਾ ਰੌਲਾ ਚੱਲਦਾ ਪਿਆ ਸੀ, ਉਸ ਦੇ ਦੌਰਾਨ ਜਿਹੜਾ ਅੱਜ ਤੜਕਸਾਰ ਇੱਕ ਨੌਜਵਾਨ ਦਾ ਜਿਹੜਾ ਅਹ, ਤੇਜ਼ਧਾਰ ਹਥਿਆਰ ਦੇ ਨਾਲ ਜਿਹੜਾ ਕਤਲ ਕਰ ਦਿੱਤਾ ਗਿਆ। ਪਰਿਵਾਰ ਦੇ ਵਿੱਚ ਦੇ- ਅਹ, ਜਿਹੜੀ ਸੋਗ ਦੀ ਲਹਿਰ ਤੁਸੀਂ ਦੇਖ ਅਹ, ਦੇਖ ਰਹੇ ਹੋ। ਤਾਂ ਜਦੋਂ ਅਹ, ਜਿਹੜਾ ਅਹ, ਮ- ਜਿਹੜਾ ਨੌਜਵਾਨ ਜਿਸ ਦਾ ਜਿਸ ਅਹ, ਜਿ- ਜਿਸ ਦਾ ਕਤਲ ਹੋਇਆ ਤਾਂ ਉਸ ਨੂੰ ਜੇਰੇ ਇਲਾਜ ਜਿਹੜਾ patti ਦੇ ਕਿਸੇ ਨਿੱਜੀ ਹਸਪੀਟਲ ਦੇ ਵਿੱਚ ਲਿਆਂਦਾ ਗਿਆ, ਤਾਂ ਉੱਥੇ ਹਸਪੀਟਲ ਦੇ ਵਿੱਚ ਉਸ ਨੂੰ ਮ੍ਰਿਤਕ ਜਿਹੜਾ ਘੋਸ਼ਿਤ ਦੇ ਦਿੱਤਾ ਜਾਂਦਾ ਹੈ। ਤਾਂ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਗੱਲਬਾਤ ਕਰ ਲੈਂਦੇ ਹਾਂ, ਪਰਿਵਾਰ ਦੇ ਲੋਕ ਸਾਡੇ ਨਾਲ ਜੁੜੇ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਧਰਮਵੀਰ ਸਿੰਘ ਜੀ।
ਕੀ ਮਾਮਲਾ ਸਾਰਾ ਜਿਹੜਾ ਇਹ ਕਿ ਇਹ ਕੋਈ ਪੁਰਾਣੀ ਰੰਜਿਸ਼ ਹੈ ਜਾਂ ਫਿਰ ਕਿਦਾਂ?
ਨਹੀਂ ਵੀਰ ਕੋਈ ਨਹੀਂ, ਵੱਟ ਦਾ ਹੀ ਰੌਲਾ ਸੀ ਮਾੜਾ ਜਿਹਾ ਵੀਰ ਜੀ।
ਹੂੰ
ਵੱਟ ਦਾ ਪਹਿਲਾਂ ਝੋਨਾ ਪਾ ਲਾਉਣ ਤੋਂ ਪਹਿਲਾਂ ਦਾ ਰੌਲਾ ਸੀ, ਉਹ ਵੱਟ ਦਾ ਹੀ ਰੌਲਾ ਚੱਲਦਾ ਚੱਲਦਾ ਅੱਜ ਤੱਕ ਇੱਥੇ ਤੱਕ ਪਹੁੰਚ ਗਿਆ ਜੀ।
ਤਾਂ ਅਹ, ਕਿਹਨਾਂ ਵੱਲੋਂ ਜਿਹੜਾ ਕਤਲ ਕੀਤਾ ਗਿਆ ਤਾਂ ਕਿੰਨਾ ਕੁ ਟਾਈਮ ਰਿਹਾ ਤੇ ਕੀ ਮਤਲਬ ਸਾਰਾ ਇਹ ਵੱਟ ਨੂੰ ਲੈ ਕੇ ਰੌਲਾ ਸੀ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਹੋਰ ਵੀ ਕੋਈ ਹੈਗਾ?
ਨਹੀਂ ਜੀ, ਨਹੀਂ, ਵੱਟ ਦਾ ਹੀ ਵੱਟ ਦਾ ਹੀ।
ਹੂੰ
ਹਾਂਜੀ, ਇਹ ਸਾਡੀ ਵੱਟ ਗਾਂਹ ਜਾਂਦੀ ਸੀ, ਉਹ ਉਹਨਾਂ ਦੇ ਉਹ ਵੱਟ ਅਸੀਂ ਆਪਦੀ ਗਾਂਹ ਕੀਤੀ, ਬੁਰਜੀਆਂ ਵੀ ਲਾਈਆਂ ਸੀ, ਪਰ ਨਹੀਂ ਸੀ, ਉਹ ਨਹੀਂ ਸੀ ਮੰਨਦੇ।
ਹੂੰ
ਤੇ ਹੁਣ ਪਰੇ ਪੰਚਾਇਤ ਵੀ ਨਾਲ ਪਵਾਉਣਾ ਸੀ, ਉਹਨਾਂ ਦੀ ਵੀ ਨਹੀਂ ਉਹਨੇ ਮੰਨੀ।
ਹੂੰ
ਤੇ ਹੁਣ ਜੀ ਉਹਨਾਂ ਨੇ ਇਹ ਆਪਦੀ ਪੈਲੀ 'ਚ ਕੰਮ ਕਰਨ ਦਿਆ ਸੀ।
ਤੁਹਾਡਾ ਕੀ ਲੱਗਦਾ ਜਿਹੜਾ ਨੌਜਵਾਨ?
ਮੇਰਾ ਬ੍ਰਦਰ ਹੈ ਜੀ, ਛੋਟਾ ਹੈ।
ਕੀ ਮੈਰਿਜ ਹੋਈ ਹੈ ਇਸ ਦੀ, ਵਿਆਹ ਹੋਇਆ?
ਹਾਂ ਹਾਂ ਹਾਂਜੀ ਮੈਂ ਹਾਂਜੀ ਹਾਂਜੀ, ਇਹ ਇੱਕ ਗੁੱਡੀ ਹੈ ਤੇ ਕਾਕਾ ਜੀ।
ਹੂੰ
ਹਾਂਜੀ, ਇਹਨਾਂ ਲਲਕਾਰਾ ਮਾਰ ਕੇ ਮੇਰਾ ਭਰਾ ਮਾਰਤਾ।
ਕਿ ਕਿ- ਕਿਹਨਾਂ ਵੱਲੋਂ ਜਿਹੜਾ ਕਤਲ ਕੀਤਾ ਗਿਆ?
ਇਹ ਸੇਵਾ ਸੋਂ ਤੇ ਬੱਗਾ ਦਾ ਮੁੰਡਾ ਹੈ, ਬੱਗੇ ਨੇ ਮਾਰੀ ਜੀ, ਕਰਚ ਮਾਰੀ ਹੈ ਧੌਣ ਚ।
ਹੂੰ ਸੇਵਾ ਹੁਣ ਲਲਕਾਰਾ। ਤੇ ਕੋਈ ਦਰਖਾਸਤ ਦਿੱਤੀ ਗਈ ਤੁਹਾਡੇ ਵੱਲੋਂ ਹੁਣ ਤੱਕ, ਕੋਈ ਪੁ- ਪੁਲਿਸ ਪ੍ਰਸ਼ਾਸਨ ਜਾਂ ਕੋਈ ਆਇਆ ਹੋਵੇ?
ਹਾਂਜੀ, ਆਵੇ ਕਰਨੀ ਦੇ ਸਾਰੇ ਦਰਖਾਸਤ ਦਿੱਤੀ ਆ, ਪੁਲਿਸ ਆਈ ਆ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਇਹੋ ਹੀ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਸੱਜ ਬਣਦੀ ਸਜ਼ਾ ਮਿਲਣੀ ਚਾਹੀਦੀ ਆ।
ਹੂੰ ਬਿਲਕੁਲ, ਤਾਂ ਹੋਰ ਵੀ ਲੋਕ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਕੀ ਨਾਂ ਜੀ ਭਾਊ ਜੀ ਤੁਹਾਡਾ?
ਚਾਨਣ ਸਿੰਘ ਜੀ।
ਕੀ ਲੱਗਦੇ ਨੇ ਜਿਹੜਾ ਜਿਹੜੇ ਨੌਜਵਾਨ ਦੀ ਜਿਹੜਾ ਕਤਲ ਹੋਇਆ? ਕੀ
ਭਣੇਵਾਂ ਹੀ ਲੱਗਦਾ ਵੀ ਰਿਸ਼ਤੇਦਾਰੀ ਚੋਂ, ਸ਼ਰੀਕੇ ਚੋਂ ਵੀ, ਉਸ ਤਰ੍ਹਾਂ ਵੀ ਵੀ ਭਣੇਵਾਂ ਹੀ ਲੱਗਦਾ ਤੇ ਬਹੁਤ ਵੀ ਗਲਤ ਕੰਮ ਕੀਤਾ ਉਹਨਾਂ ਵੀ। ਅੱਗੇ ਵੀ ਇਹ ਚੱਲਦਾ ਹੈ, ਅੱਗੇ ਆਵਾਜ਼ ਮਾਰਦਾ ਹੈ ਵੀ ਆਓ, ਅੱਜ ਸਾਨੂੰ ਇਹਨੇ ਸੱਦਿਆ ਨਹੀਂ, ਇਹ ਆਪਦੀ ਪੈਲੀ 'ਚ ਵੱਟ ਪਾਉਣ ਡਿਆ। ਉਹਨਾਂ ਪਹਿਲੋਂ ਪਲੇਨ ਬਣਾ ਕੇ ਆਏ, ਕਰਚ ਮਾਰੀ ਉਹਨਾਂ ਫੌਜੀਆਂ ਵਾਲੀ ਕਰਚੇ, ਫੌਜ ਚ ਮੁੰਡਾ ਤੇ ਮ- ਪਿਓ ਨੇ ਲਲਕਾਰਾ ਮਾਰਿਆ ਤੇ ਪੁੱਤ ਨੇ ਮਾਰਤਾ।
ਹੂੰ ਅੱਛਾ।
ਚਾਰ ਬੰਦੇ ਆ, ਤੇ ਜਿਹੜੇ ਦੂਜੇ ਆ, ਉਹ ਪਾਸੇ ਪਤਾ ਨਹੀਂ ਵੀ ਕਿੰਨੇ ਭਾਈ ਮੋਟਰ ਤੇ ਕਿੰਨੇ ਨਹੀਂ, ਇਹ ਗੱਲ ਦਾ ਨਹੀਂ ਕੋਈ ਪਤਾ।
ਹੂੰ ਬਿਲਕੁਲ, ਤਾਂ ਅ, ਗੱਲਬਾਤ ਕਰ ਲੈਂਦੇ ਹਾਂ, ਲੋਕ ਸਾਡੇ ਨਾਲ ਜੁੜੇ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਗੁਰਭੇਜ ਸਿੰਘ ਜੀ।
ਕੀ ਸਾਰਾ ਮਾਮਲਾ ਜਿਹੜਾ ਜਿਸ ਦੇ ਨੂੰ ਲੈ ਕੇ ਜਿਹੜਾ ਕਤਲ ਕੀਤਾ ਗਿਆ ਹੈ ਨੌਜਵਾਨ ਦਾ?
ਸਾਨੂੰ ਸਵੇਰੇ ਅੱਠ ਵਜੇ ਸਾਡੀ ਭੈਣ ਦਾ ਫੋਨ ਗਿਆ ਕਿ ਉੱਥੇ ਝਗੜਾ ਹੋ ਗਿਆ ਤੇ ਉਹਨਾਂ ਮੰਨ ਲਓ ਕਿ ਮਾਮੂਲੀ ਜੀ ਗੱਲ ਤੋਂ ਇਹ ਆਪਣੀ ਪੈਲੀ 'ਚ ਵੱਟਾਂ ਪਾਉਣ ਡਿਆ ਸੀ ਤੇ ਉਹ ਸਤਪਾਲ ਸਿੰਘ ਬੱਗਾ ਦੇ ਉਹਨਾਂ ਦੇ ਫਾਦਰ ਜਿਹੜੇ ਸੇਵਾ ਸਿੰਘ, ਉਹਨਾਂ ਨੇ ਸੇਵਾ ਸਿੰਘ ਨੇ ਲਲਕਾਰਾ ਮਾਰਿਆ ਤੇ ਬੱਗੇ ਨੇ ਧੌਣ 'ਚ ਕਰਚ ਮਾਰ ਕੇ ਕਤਲ ਕਰਤਾ ਜੀ। ਇੱਕ ਹੀ ਹਮਲਾ ਕੀਤਾ, ਇੱਕ ਹੀ ਕਰਚ ਦੇ ਨਾਲ ਕਤਲ ਕਰਤਾ ਜੀ।
ਹੂੰ ਤੇ ਹੁਣ ਤੱਕ ਪ੍ਰਸ਼ਾਸਨ ਜਿਹੜਾ ਪਹੁੰਚਿਆ ਇੱਥੇ?
ਹਾਂਜੀ ਹਾਂਜੀ, ਪੁਲਿਸ ਪ੍ਰਸ਼ਾਸਨ ਹੁਣ ਪਹੁੰਚਿਆ ਜੀ, ਦੇਖੋ ਅੱਗੇ ਦੀ ਕੀ ਕਾਰਵਾਈ ਕਰਦੇ ਆ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਅਸੀਂ ਤਾਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ। ਸਾਡੇ ਛੋਟੇ ਛੋਟੇ ਬੱਚੇ ਆ, ਤਿੰਨ ਚਾਰ ਸਾਲ ਦਾ ਮੁੰਡਾ, ਛੇ ਸੱਤ ਸਾਲ ਦੀ ਗੁੜੀਆ, ਸਾਡੇ ਤਾਂ ਬੱਚੇ ਰੁਲ ਗਏ ਜੀ।
ਬਿਲਕੁਲ, ਤਾਂ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀ ਇਸ ਵਕਤ ਜਿਹੜਾ ਇੱਕ ਤੀਹ ਸਾਲਾ ਨੌਜਵਾਨ ਦਾ ਜਿਹੜਾ ਵੱਟ ਸਾਂਝੀ ਵੱਟ ਦੇ ਲੈ ਕੇ ਵੱਟ ਨੂੰ ਲੈ ਕੇ ਜਿਹੜਾ ਕਤਲ ਕਰ ਦਿੱਤਾ ਗਿਆ ਹੈ, ਤਾਂ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਦੇਖਣ ਨੂੰ ਮਿਲੀ। ਤਾਂ ਜਾਣਕਾਰੀ ਮੁਤਾਬਕ ਅ, ਪਰਿਵਾਰ ਨੇ ਦੱਸਿਆ ਹੈ ਕਿ ਜਿਹੜਾ ਤੀਹ ਸਾਲਾ ਨੌਜਵਾਨ ਗੁਰਪ੍ਰੀਤ ਸਿੰਘ ਗੋਪੀ ਉਹਦਾ ਨਾਂ ਦੱਸਿਆ ਜਾ ਰਿਹਾ ਹੈ, ਤਾਂ ਵੱਟ ਨੂੰ ਲੈ ਕੇ ਜਿਹੜਾ ਇਹ ਅੱਜ ਤੜਕਸਾਰ ਨੌਜਵਾਨ ਦਾ ਕਤਲ ਕਰਦਾ। ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜੁੜੇ ਰਹੋ DainikSavera ਟੀਵੀ ਦੇ ਨਾਲ। ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ patti ਦੇ ਸਿਵਲ ਹਸਪੀਟਲ ਦੇ ਵਿੱਚ। ਤਾਂ ਗੱਲ ਕਰ ਲਈਏ ਤਾਂ ਤੜਕਸਾਰ ਜਿਹੜੇ ਵੱਟ ਨੂੰ ਲੈ ਕੇ ਜਿਹੜਾ ਇੱਕ ਨੌਜਵਾਨ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ, ਤਾਂ ਅ, ਸਾਂਝੀ ਵੱਟ ਦਾ ਜਿਹੜਾ ਨੂੰ ਲੈ ਕੇ ਜਿਹੜਾ ਰੌਲਾ ਚੱਲਦਾ ਪਿਆ ਸੀ, ਉਸ ਦੇ ਦੌਰਾਨ ਜਿਹੜਾ ਅੱਜ ਤੜਕਸਾਰ ਇੱਕ ਨੌਜਵਾਨ ਦਾ ਜਿਹੜਾ ਅ, ਤੇਜ਼ਧਾਰ ਹਥਿਆਰ ਦੇ ਨਾਲ ਜਿਹੜਾ ਕਤਲ ਕਰ ਦਿੱਤਾ ਗਿਆ। ਪਰਿਵਾਰ ਦੇ ਵਿੱਚ ਦੇ- ਅ, ਜਿਹੜੀ ਸੋਗ ਦੀ ਲਹਿਰ ਤੁਸੀਂ ਦੇਖ ਅ, ਦੇਖ ਰਹੇ ਹੋ। ਤਾਂ ਜਦੋਂ ਅ, ਜਿਹੜਾ ਅ, ਮ- ਜਿਹੜਾ ਨੌਜਵਾਨ ਜਿਸ ਦਾ ਜਿਸ ਅ, ਜਿ- ਜਿਸ ਦਾ ਕਤਲ ਹੋਇਆ ਤਾਂ ਉਸ ਨੂੰ ਜੇਰੇ ਇਲਾਜ ਜਿਹੜਾ patti ਦੇ ਕਿਸੇ ਨਿੱਜੀ ਹਸਪੀਟਲ ਦੇ ਵਿੱਚ ਲਿਆਂਦਾ ਗਿਆ, ਤਾਂ ਉੱਥੇ ਹਸਪੀਟਲ ਦੇ ਵਿੱਚ ਉਸ ਨੂੰ ਮ੍ਰਿਤਕ ਜਿਹੜਾ ਘੋਸ਼ਿਤ ਦੇ ਦਿੱਤਾ ਜਾਂਦਾ ਹੈ। ਤਾਂ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਗੱਲਬਾਤ ਕਰ ਲੈਂਦੇ ਹਾਂ, ਪਰਿਵਾਰ ਦੇ ਲੋਕ ਸਾਡੇ ਨਾਲ ਜੁੜੇ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਧਰਮਵੀਰ ਸਿੰਘ ਜੀ।
ਕੀ ਮਾਮਲਾ ਸਾਰਾ ਜਿਹੜਾ ਇਹ ਕਿ ਇਹ ਕੋਈ ਪੁਰਾਣੀ ਰੰਜਿਸ਼ ਹੈ ਜਾਂ ਫਿਰ ਕਿਦਾਂ?
ਨਹੀਂ ਵੀਰ, ਕੋਈ ਨਹੀਂ, ਵੱਟ ਦਾ ਹੀ ਰੌਲਾ ਸੀ ਮਾੜਾ ਜਿਹਾ ਵੀਰ ਜੀ।
ਹੂੰ
ਵੱਟ ਦਾ ਪਹਿਲਾਂ ਝੋਨਾ ਪਾ ਲਾਉਣ ਤੋਂ ਪਹਿਲਾਂ ਦਾ ਰੌਲਾ ਸੀ, ਉਹ ਵੱਟ ਦਾ ਹੀ ਰੌਲਾ ਚੱਲਦਾ ਚੱਲਦਾ ਅੱਜ ਤੱਕ ਇੱਥੇ ਤੱਕ ਪਹੁੰਚ ਗਿਆ ਜੀ।
ਤਾਂ ਅਹ, ਕਿਹਨਾਂ ਵੱਲੋਂ ਜਿਹੜਾ ਕਤਲ ਕੀਤਾ ਗਿਆ ਤਾਂ ਕਿੰਨਾ ਕੁ ਟਾਈਮ ਰਿਹਾ ਤੇ ਕੀ ਮਤਲਬ ਸਾਰਾ ਇਹ ਵੱਟ ਨੂੰ ਲੈ ਕੇ ਰੌਲਾ ਸੀ ਜਿੱਦਾਂ ਦਾ ਤੁਸੀਂ ਕਹਿ ਰਹੇ ਹੋ ਕਿ ਹੋਰ ਵੀ ਕੋਈ ਹੈਗਾ?
ਨਹੀਂ ਜਿੰਨੀ ਵੱਟ ਦਾ ਹੀ ਵੱਟ ਦਾ ਹੀ।
ਹੂੰ
ਹਾਂਜੀ, ਇਹ ਸਾਡੀ ਵੱਟ ਗਾਂਹ ਜਾਂਦੀ ਸੀ, ਉਹ ਉਹਨਾਂ ਦੇ ਉਹ ਵੱਟ ਅਸੀਂ ਆਪਦੀ ਗਾਂਹ ਕੀਤੀ, ਬੁਰਜੀਆਂ ਵੀ ਲਾਈਆਂ ਸੀ, ਪਰ ਨਹੀਂ ਸੀ, ਉਹ ਨਹੀਂ ਸੀ ਮੰਨਦੇ।
ਹੂੰ
ਤੇ ਹੁਣ ਪਰੇ ਪੰਚਾਇਤ ਵੀ ਨਾਲ ਪਵਾਉਣਾ ਸੀ, ਉਹਨਾਂ ਦੀ ਵੀ ਨਹੀਂ ਉਹਨੇ ਮੰਨੀ।
ਹੂੰ
ਤੇ ਹੁਣ ਜੀ ਉਹਨਾਂ ਨੇ ਇਹ ਆਪਦੀ ਪੈਲੀ 'ਚ ਕੰਮ ਕਰਨ ਦਿਆ ਸੀ।
ਤੁਹਾਡਾ ਕੀ ਲੱਗਦਾ ਜਿਹੜਾ ਨੌਜਵਾਨ?
ਮੇਰਾ ਬ੍ਰਦਰ ਹੈ ਜੀ, ਛੋਟਾ ਹੈ।
ਕੀ ਮੈਰਿਜ ਹੋਈ ਹੈ ਇਸ ਦੀ, ਵਿਆਹ ਹੋਇਆ?
ਹਾਂ- ਹਾਂ- ਹਾਂਜੀ, ਮੈਂ ਹਾਂਜੀ ਹਾਂਜੀ, ਇਹ ਇੱਕ ਗੁੱਡੀ ਹੈ ਤੇ ਕਾਕਾ ਜੀ।
ਹੂੰ
ਹਾਂਜੀ, ਇਹਨਾਂ ਲਲਕਾਰਾ ਮਾਰ ਕੇ ਮੇਰਾ ਭਰਾ ਮਾਰਤਾ।
ਕਿ ਕਿ- ਕਿਹਨਾਂ ਵੱਲੋਂ ਜਿਹੜਾ ਕਤਲ ਕੀਤਾ ਗਿਆ?
ਇਹ ਸੇਵਾ ਸੋਂ ਤੇ ਬੱਗਾ ਦਾ ਮੁੰਡਾ ਹੈ, ਬੱਗੇ ਨੇ ਮਾਰੀ ਜੀ, ਕਰਚ ਮਾਰੀ ਹੈ ਧੌਣ ਚ।
ਹੂੰ ਹੂੰ ਤੇ ਕੋਈ ਦਰਖਾਸਤ ਦਿੱਤੀ ਗਈ ਤੁਹਾਡੇ ਵੱਲੋਂ ਹੁਣ ਤੱਕ, ਕੋਈ ਪੁ- ਪੁਲਿਸ ਪ੍ਰਸ਼ਾਸਨ ਜਾਂ ਕੋਈ ਆਇਆ
ਸੇਵਾ ਹੁਣ ਲਲਕਾਰਾ ਮਾਰਨ ਡਿਆ।
ਹਾਂਜੀ, ਆਵੇ ਕਰਨੀ ਦੇ ਸਾਰੇ ਦਰਖਾਸਤ ਦਿੱਤੀ ਆ, ਪੁਲਿਸ ਆਈ ਆ।
ਹੋਵੇ? ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਇਹੋ ਹੀ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਸੱਜ ਬਣਦੀ ਸਜ਼ਾ ਮਿਲਣੀ ਚਾਹੀਦੀ ਆ।
ਹੂੰ ਬਿਲਕੁਲ, ਤਾਂ ਹੋਰ ਵੀ ਲੋਕ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਕੀ ਨਾਂ ਜੀ ਭਾਊ ਜੀ ਤੁਹਾਡਾ?
ਚਾਨਣ ਸਿੰਘ ਜੀ।
ਕੀ ਲੱਗਦੇ ਨੇ ਜਿਹੜਾ ਜਿਹੜੇ ਨੌਜਵਾਨ ਦੀ ਜਿਹੜਾ ਕਤਲ ਹੋਇਆ ਕੀ?
ਇਹ ਭਣੇਵਾਂ ਹੀ ਲੱਗਦਾ ਵੀ ਰਿਸ਼ਤੇਦਾਰੀ ਚੋਂ, ਸ਼ਰੀਕੇ ਚੋਂ ਵੀ, ਉਸ ਤਰ੍ਹਾਂ ਵੀ ਵੀ ਭਣੇਵਾਂ ਹੀ ਲੱਗਦਾ ਤੇ ਬਹੁਤ ਵੀ ਗਲਤ ਕੰਮ ਕੀਤਾ ਉਹਨਾਂ ਵੀ। ਅੱਗੇ ਵੀ ਇਹ ਚੱਲਦਾ ਸੀ, ਅੱਗੇ ਆਵਾਜ਼ ਮਾਰਦਾ ਸੀ ਵੀ ਆਓ, ਅੱਜ ਸਾਨੂੰ ਇਹਨੇ ਸੱਦਿਆ ਨਹੀਂ, ਇਹ ਆਪਦੀ ਪੈਲੀ 'ਚ ਵੱਟ ਪਾਉਣ ਡਿਆ। ਉਹਨਾਂ ਪਹਿਲੋਂ ਪਲੇਨ ਬਣਾ ਕੇ ਆਏ, ਕਰਚ ਮਾਰੀ ਉਹਨਾਂ ਫੌਜੀਆਂ ਵਾਲੀ ਕਰਚੇ, ਫੌਜ ਚ ਮੁੰਡਾ ਤੇ ਮ- ਪਿਓ ਨੇ ਲਲਕਾਰਾ ਮਾਰਿਆ ਤੇ ਪੁੱਤ ਨੇ ਮਾਰਤਾ।
ਹੂੰ ਅੱਛਾ।
ਚਾਰ ਬੰਦੇ ਆ ਤੇ ਜਿਹੜੇ ਦੂਜੇ ਆ, ਉਹ ਪਾਸੇ ਪਤਾ ਨਹੀਂ ਵੀ ਕਿੰਨੇ ਭਾਈ ਮੋਟਰ ਤੇ ਕਿੰਨੇ ਨਹੀਂ, ਇਹ ਗੱਲ ਦਾ ਨਹੀਂ ਕੋਈ ਪਤਾ।
ਹੂੰ ਬਿਲਕੁਲ, ਤਾਂ ਅ, ਗੱਲਬਾਤ ਕਰ ਲੈਂਦੇ ਹਾਂ, ਲੋਕ ਸਾਡੇ ਨਾਲ ਜੁੜੇ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਗੁਰਭੇਜ ਸਿੰਘ ਜੀ।
ਕੀ ਸਾਰਾ ਮਾਮਲਾ ਜਿਹੜਾ ਜਿਸ ਦੇ ਨੂੰ ਲੈ ਕੇ ਜਿਹੜਾ ਕਤਲ ਕੀਤਾ ਗਿਆ ਹੈ ਨੌਜਵਾਨ ਦਾ?
ਸਾਨੂੰ ਸਵੇਰੇ ਅੱਠ ਵਜੇ ਸਾਡੀ ਭੈਣ ਦਾ ਫੋਨ ਗਿਆ ਕਿ ਉੱਥੇ ਝਗੜਾ ਹੋ ਗਿਆ ਤੇ ਉਹਨਾਂ ਮੰਨ ਲਓ ਕਿ ਮਾਮੂਲੀ ਜੀ ਗੱਲ ਤੋਂ ਇਹ ਆਪਣੀ ਪੈਲੀ 'ਚ ਵੱਟਾਂ ਪਾਉਣ ਡਿਆ ਸੀ ਤੇ ਉਹ ਸਤਪਾਲ ਸਿੰਘ ਬੱਗਾ ਦੇ ਉਹਨਾਂ ਦੇ ਫਾਦਰ ਜਿਹੜੇ ਸੇਵਾ ਸਿੰਘ, ਉਹਨਾਂ ਨੇ ਸੇਵਾ ਸਿੰਘ ਨੇ ਲਲਕਾਰਾ ਮਾਰਿਆ ਤੇ ਬੱਗੇ ਨੇ ਧੌਣ 'ਚ ਕਰਚ ਮਾਰ ਕੇ ਕਤਲ ਕਰਤਾ ਜੀ। ਇੱਕ ਹੀ ਹਮਲਾ ਕੀਤਾ, ਇੱਕ ਹੀ ਕਰਚ ਦੇ ਨਾਲ ਕਤਲ ਕਰਤਾ ਜੀ।
ਹੂੰ ਤੇ ਹੁਣ ਤੱਕ ਪ੍ਰਸ਼ਾਸਨ ਜਿਹੜਾ ਪਹੁੰਚਿਆ ਇੱਥੇ?
ਹਾਂਜੀ ਹਾਂਜੀ, ਪੁਲਿਸ ਪ੍ਰਸ਼ਾਸਨ ਹੁਣ ਪਹੁੰਚਿਆ ਜੀ, ਦੇਖੋ ਅੱਗੇ ਦੀ ਕੀ ਕਾਰਵਾਈ ਕਰਦੇ ਆ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਅਸੀਂ ਤਾਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ। ਸਾਡੇ ਛੋਟੇ ਛੋਟੇ ਬੱਚੇ ਆ, ਤਿੰਨ ਚਾਰ ਸਾਲ ਦਾ ਮੁੰਡਾ, ਛੇ ਸੱਤ ਸਾਲ ਦੀ ਗੁੜੀਆ, ਸਾਡੇ ਤਾਂ ਬੱਚੇ ਰੁਲ ਗਏ ਜੀ।
ਉਹਦਾ ਏਜੰਟ ਦਾ ਉਹ ਆ।
ਬਿਲਕੁਲ, ਤਾਂ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀ ਇਸ ਵਕਤ ਜਿਹੜਾ ਇੱਕ ਤੀਹ ਸਾਲਾ ਨੌਜਵਾਨ ਦਾ ਜਿਹੜਾ ਵੱਟ ਸਾਂਝੀ ਵੱਟ ਦੇ ਲੈ ਕੇ ਵੱਟ ਨੂੰ ਲੈ ਕੇ ਜਿਹੜਾ ਕਤਲ ਕਰ ਦਿੱਤਾ ਗਿਆ ਹੈ, ਤਾਂ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਦੇਖਣ ਨੂੰ ਇਹ ਤਾਂ ਜਾਣਕਾਰੀ ਮੁਤਾਬਕ ਅ, ਪਰਿਵਾਰ ਨੇ ਦੱਸਿਆ ਹੈ ਕਿ ਜਿਹੜਾ ਤੀਹ ਸਾਲਾ ਨੌਜਵਾਨ ਗੁਰਪ੍ਰੀਤ ਸਿੰਘ ਗੋਪੀ ਉਹਦਾ ਨਾਂ ਦੱਸਿਆ ਜਾ ਰਿਹਾ ਹੈ, ਤਾਂ ਵੱਟ ਨੂੰ ਲੈ ਕੇ ਜਿਹੜਾ ਇਹ ਅੱਜ ਤੜਕਸਾਰ ਨੌਜਵਾਨ ਦਾ ਕਤਲ ਕਰਦਾ। ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜੁੜੇ ਰਹੋ DainikSavera ਟੀਵੀ ਦੇ ਨਾਲ।
ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ patti ਦੇ ਸਿਵਲ ਹਸਪੀਟਲ ਦੇ ਵਿੱਚ। ਤਾਂ ਗੱਲ ਕਰ ਲਈਏ ਤਾਂ ਤੜਕਸਾਰ ਜਿਹੜੇ ਵੱਟ ਨੂੰ ਲੈ ਕੇ ਜਿਹੜਾ ਇੱਕ ਨੌਜਵਾਨ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਤਾਂ ਅ, ਸਾਂਝੀ ਵੱਟ ਦਾ ਜਿਹੜਾ ਨੂੰ ਲੈ ਕੇ ਜਿਹੜਾ ਰੌਲਾ ਚੱਲਦਾ ਪਿਆ ਸੀ, ਉਸ ਦੇ ਦੌਰਾਨ ਜਿਹੜਾ ਅੱਜ ਤੜਕਸਾਰ ਇੱਕ ਨੌਜਵਾਨ ਦਾ ਜਿਹੜਾ ਅ, ਤੇਜ਼ਧਾਰ ਹਥਿਆਰ ਦੇ ਨਾਲ ਜਿਹੜਾ ਕਤਲ ਕਰ ਦਿੱਤਾ ਗਿਆ। ਪਰਿਵਾਰ ਦੇ ਵਿੱਚ ਦੇ- ਅ, ਜਿਹੜੀ ਸੋਗ ਦੀ ਲਹਿਰ ਤੁਸੀਂ ਦੇਖ ਅ, ਦੇਖ ਰਹੇ ਹੋ। ਤਾਂ ਜਦੋਂ ਅ, ਜਿਹੜਾ ਅ, ਮ- ਜਿਹੜਾ ਨੌਜਵਾਨ ਜਿਸ ਦਾ ਜਿਸ ਅ, ਜਿ- ਜਿਸ ਦਾ ਕਤਲ ਹੋਇਆ, ਤਾਂ ਉਸ ਨੂੰ ਜੇਰੇ ਇਲਾਜ ਜਿਹੜਾ patti ਦੇ ਕਿਸੇ ਨਿੱਜੀ ਹਸਪੀਟਲ ਦੇ ਵਿੱਚ ਲਿਆਂਦਾ ਗਿਆ, ਤਾਂ ਉੱਥੇ ਹਸਪੀਟਲ ਦੇ ਵਿੱਚ ਉਸ ਨੂੰ ਮ੍ਰਿਤਕ ਜਿਹੜਾ ਘੋਸ਼ਿਤ ਦੇ ਦਿੱਤਾ ਜਾਂਦਾ ਹੈ। ਤਾਂ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਗੱਲਬਾਤ ਕਰ ਲੈਂਦੇ ਹਾਂ, ਪਰਿਵਾਰ ਦੇ ਲੋਕ ਸਾਡੇ ਨਾਲ ਜੁੜੇ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਧਰਮਵੀਰ ਸਿੰਘ ਜੀ।
ਕੀ ਮਾਮਲਾ ਸਾਰਾ ਜਿਹੜਾ ਇਹ ਕਿ ਇਹ ਕੋਈ ਪੁਰਾਣੀ ਰੰਜਿਸ਼ ਹੈ ਜਾਂ ਫਿਰ ਕਿਦਾਂ?
ਨਹੀਂ ਵੀਰ ਕੋਈ ਨਹੀਂ, ਵੱਟ ਦਾ ਹੀ ਰੌਲਾ ਸੀ ਮਾੜਾ ਜਿਹਾ ਵੀਰ ਜੀ।
ਹੂੰ
ਵੱਟ ਦਾ ਪਹਿਲਾਂ ਝੋਨਾ ਪਾ ਲਾਉਣ ਤੋਂ ਪਹਿਲਾਂ ਦਾ ਰੌਲਾ ਸੀ, ਉਹ ਵੱਟ ਦਾ ਹੀ ਰੌਲਾ ਚੱਲਦਾ ਚੱਲਦਾ ਅੱਜ ਤੱਕ ਇੱਥੇ ਤੱਕ ਪਹੁੰਚ ਗਿਆ ਜੀ।
ਤਾਂ ਅਹ, ਕਿਹਨਾਂ ਵੱਲੋਂ ਜਿਹੜਾ ਕਤਲ ਕੀਤਾ ਗਿਆ ਤਾਂ ਕਿੰਨਾ ਕੁ ਟਾਈਮ ਰਿਹਾ ਤੇ ਕੀ ਮਤਲਬ ਸਾਰਾ ਇਹ ਵੱਟ ਨੂੰ ਲੈ ਕੇ ਰੌਲਾ ਸੀ ਜਿੱਦਾਂ ਦਾ ਤੁਸੀਂ ਕਹਿ ਰਹੇ ਹੋ ਕਿ ਹੋਰ ਵੀ ਕੋਈ ਹੈਗਾ?
ਨਹੀਂ ਜਿੰਨੀ ਵੱਟ ਦਾ ਹੀ ਵੱਟ ਦਾ ਹੀ।
ਹੂੰ
ਹਾਂਜੀ, ਇਹ ਸਾਡੀ ਵੱਟ ਗਾਂਹ ਜਾਂਦੀ ਸੀ, ਉਹ ਉਹਨਾਂ ਦੇ ਉਹ ਵੱਟ ਅਸੀਂ ਆਪਦੀ ਗਾਂਹ ਕੀਤੀ, ਬੁਰਜੀਆਂ ਵੀ ਲਾਈਆਂ ਸੀ, ਪਰ ਨਹੀਂ ਸੀ, ਉਹ ਨਹੀਂ ਸੀ ਮੰਨਦੇ।
ਹੂੰ
ਤੇ ਹੁਣ ਪਰੇ ਪੰਚਾਇਤ ਵੀ ਨਾਲ ਪਵਾਉਣਾ ਸੀ, ਉਹਨਾਂ ਦੀ ਵੀ ਨਹੀਂ ਉਹਨੇ ਮੰਨੀ।
ਹੂੰ
ਤੇ ਹੁਣ ਜੀ ਉਹਨਾਂ ਨੇ ਇਹ ਆਪਦੀ ਪੈਲੀ 'ਚ ਕੰਮ ਕਰਨ ਦਿਆ ਸੀ।
ਤੁਹਾਡਾ ਕੀ ਲੱਗਦਾ ਜਿਹੜਾ ਨੌਜਵਾਨ?
ਮੇਰਾ ਬ੍ਰਦਰ ਹੈ ਜੀ, ਛੋਟਾ ਹੈ।
ਕੀ ਮੈਰਿਜ ਹੋਈ ਹੈ ਇਸ ਦੀ, ਵਿਆਹ ਹੋਇਆ?
ਹਾਂ- ਹਾਂ- ਹਾਂਜੀ ਮੈਂ ਹਾਂਜੀ ਹਾਂਜੀ, ਇਹ ਇੱਕ ਗੁੱਡੀ ਹੈ ਤੇ ਕਾਕਾ ਜੀ।
ਹੂੰ
ਹਾਂਜੀ, ਇਹਨਾਂ ਲਲਕਾਰਾ ਮਾਰ ਕੇ ਮੇਰਾ ਭਰਾ ਮਾਰਤਾ।
ਕਿ ਕਿ- ਕਿਹਨਾਂ ਵੱਲੋਂ ਜਿਹੜਾ ਕਤਲ ਕੀਤਾ ਗਿਆ?
ਇਹ ਸੇਵਾ ਸੋਂ ਤੇ ਬੱਗਾ ਦਾ ਮੁੰਡਾ ਹੈ, ਬੱਗੇ ਨੇ ਮਾਰੀ ਜੀ, ਕਰਚ ਮਾਰੀ ਹੈ ਧੌਣ ਚ।
ਹੂੰ ਹੂੰ ਤੇ ਕੋਈ ਦਰਖਾਸਤ ਦਿੱਤੀ ਗਈ ਤੁਹਾਡੇ ਵੱਲੋਂ ਹੁਣ ਤੱਕ, ਕੋਈ ਪੁ- ਪੁਲਿਸ ਪ੍ਰਸ਼ਾਸਨ ਜਾਂ ਕੋਈ ਆਇਆ
ਸੇਵਾ ਹੁਣ ਲਲਕਾਰਾ ਮਾਰਨ ਡਿਆ।
ਹਾਂਜੀ ਹਾਂਜੀ, ਕਰਨੀ ਦੇ ਸਾਰੇ ਦਰਖਾਸਤ ਦਿੱਤੀ ਆ, ਪੁਲਿਸ ਆਈ ਆ।
ਹੋਵੇ? ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਇਹੋ ਹੀ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਸੱਜ ਬਣਦੀ ਸਜ਼ਾ ਮਿਲਣੀ ਚਾਹੀਦੀ ਆ।
ਹੂੰ ਬਿਲਕੁਲ। ਤਾਂ ਹੋਰ ਵੀ ਲੋਕ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਕੀ ਨਾਂ ਜੀ ਭਾਊ ਜੀ ਤੁਹਾਡਾ?
ਚਾਨਣ ਸਿੰਘ ਜੀ।
ਕੀ ਲੱਗਦੇ ਨੇ ਜਿਹੜਾ ਜਿਹੜੇ ਨੌਜਵਾਨ ਦੀ ਜਿਹੜਾ ਕਤਲ ਹੋਇਆ ਕੀ?
ਇਹ ਭਣੇਵਾਂ ਹੀ ਲੱਗਦਾ ਵੀ ਰਿਸ਼ਤੇਦਾਰੀ ਚੋਂ, ਸ਼ਰੀਕੇ ਚੋਂ ਵੀ, ਉਸ ਤਰ੍ਹਾਂ ਵੀ ਵੀ ਭਣੇਵਾਂ ਹੀ ਲੱਗਦਾ ਤੇ ਬਹੁਤ ਵੀ ਗਲਤ ਕੰਮ ਕੀਤਾ ਉਹਨਾਂ। ਵੀ ਅੱਗੇ ਵੀ ਇਹ ਚੱਲਦਾ ਸੀ, ਅੱਗੇ ਆਵਾਜ਼ ਮਾਰਦਾ ਸੀ ਵੀ ਆਓ, ਅੱਜ ਸਾਨੂੰ ਇਹਨੇ ਸੱਦਿਆ ਨਹੀਂ, ਇਹ ਆਪਦੀ ਪੈਲੀ 'ਚ ਵੱਟ ਪਾਉਣ ਡਿਆ। ਉਹਨਾਂ ਪਹਿਲੋਂ ਪਲੇਨ ਬਣਾ ਕੇ ਆਏ, ਕਰਚ ਮਾਰੀ ਉਹਨਾਂ ਫੌਜੀਆਂ ਵਾਲੀ ਕਰਚੇ, ਫੌਜ ਚ ਮੁੰਡਾ ਤੇ ਮ- ਪਿਓ ਨੇ ਲਲਕਾਰਾ ਮਾਰਿਆ ਤੇ ਪੁੱਤ ਨੇ ਮਾਰਤਾ।
ਹੂੰ ਅੱਛਾ।
ਚਾਰ ਬੰਦੇ ਆ ਤੇ ਜਿਹੜੇ ਦੂਜੇ ਆ, ਉਹ ਪਾਸੇ।